ਜ਼ਿਆਦਾ ਕੀਤੀਆਂ ਜਾ ਰਹੀਆਂ ਨੇ ਔਰ ਅੱਜ ਦੇ ਇਸ ਸ਼ੁਭ ਦਿਹਾੜੇ ਦੇ ਉੱਤੇ ਕਿਸ ਤਰ੍ਹਾਂ ਦੇਖਦੇ ਹੋ?
ਅੱਜ ਸਾਡਾ ਸਾਰੇ ਦੇਸ਼ ਵਾਸੀਆਂ ਦਾ ਬੜਾ ਮਹਾਨ ਪਰਵ ਆ। ਅਸੀਂ ਆਪਣਾ ਅਠੱਤਰਵਾਂ ਸੁਤੰਤਰਤਾ ਦਿਵਸ, ਪੰਜਾਬ ਸਾਡਾ ਹਿੰਦੁਸਤਾਨ ਦਾ ਆਜ਼ਾਦੀ ਦਿਹਾੜਾ ਮਨਾ ਰਹੇ ਹਾਂ ਔਰ ਬੜਾ ਜੋਸ਼ ਔਰ ਬੜਾ ਲੋਕਾਂ ਦੇ ਵਿੱਚ ਉਤਸ਼ਾਹ ਸਮੁੱਚੇ ਦੇਸ਼ 'ਚ। ਸਵੇਰ ਤੋਂ ਜਦੋਂ ਤੋਂ ਪ੍ਰਧਾਨ ਮੰਤਰੀ ਜੀ ਨੇ ਲਾਲ ਕਿਲ੍ਹੇ 'ਤੇ ਝੰਡਾ ਲਹਿਰਾ ਕੇ ਇਹਦੀ ਸ਼ੁਰੂਆਤ ਕੀਤੀ ਔਰ ਅਲੱਗ-ਅਲੱਗ ਜਗ੍ਹਾ 'ਤੇ ਭਾਰਤੀ ਜਨਤਾ ਪਾਰਟੀ ਲੁਧਿਆਣਾ ਵੱਲੋਂ ਸਵੇਰੇ ਆਪਣੇ ਮੁੱਖ ਕਾਰਿਆਲਿਆ ਦਫ਼ਤਰ 'ਚ ਝੰਡਾ ਚੜ੍ਹਾ ਕੇ ਅਸੀਂ ਸ਼ੁਰੂਆਤ ਕੀਤੀ ਔਰ ਲਗਭਗ ਬੱਤੀ ਪ੍ਰੋਗਰਾਮ ਸਾਡੇ ਸ਼ਹਿਰ 'ਚ ਅਲੱਗ-ਅਲੱਗ ਇਲਾਕਿਆਂ 'ਚ ਹੋ ਰਹੇ ਨੇ। ਅਸੀਂ ਵੀ ਅੱਜ ਪੰਦਰ੍ਹਵੇਂ ਸੋਲ੍ਹਵੇਂ ਪ੍ਰੋਗਰਾਮ 'ਤੇ ਤੁਹਾਡੇ 'ਚ ਬੈਠੇ ਹਾਂ ਔਰ ਇਹ ਸਾਡੇ ਸੈਣੀ ਸਾਹਿਬ ਜਿਹੜੇ ਸ਼ਿਮਲਾਪੁਰੀ ਮੰਡਲ ਦੇ ਵਿੱਚ ਸਾਰਾ ਕੰਮ ਦੇਖਦੇ ਨੇ, ਇਹਨਾਂ ਨੇ ਇਹਨਾਂ ਦੀ ਟੀਮ ਵੱਲੋਂ ਰਲ ਮਿਲ ਕੇ ਇਹ ਸਾਰਾ ਉਪਰਾਲਾ ਕੀਤਾ। ਸੋ ਮੈਂ ਸਾਰਿਆਂ ਨੂੰ ਇਸ ਦਿਹਾੜੇ ਦੀ ਜਿੱਥੇ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਸ਼ਹਾਦਤਾਂ ਦੇ ਕੇ ਮੇਰੇ ਦੇਸ਼ ਨੂੰ ਆਜ਼ਾਦ ਕਰਾਉਣ 'ਚ ਆਪਣਾ ਯੋਗਦਾਨ ਪਾਇਆ, ਉਹਨਾਂ ਨੂੰ ਵੀ ਨਮਨ ਕਰਦਾ। ਉਹਨਾਂ ਦੀ ਬਦੌਲਤ ਅਸੀਂ ਅੱਜ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ, ਸੋ ਉਹਨਾਂ ਨੂੰ ਅਸੀਂ ਸਭ ਤੋਂ ਪਹਿਲਾਂ ਨਮਨ ਕਰਦੇ ਹਾਂ।
ਜੀ, ਅਗਰ ਗੱਲ ਕਰੀਏ ਸਰ, ਇਸ ਸਮੇਂ ਜਿਸ ਤਰ੍ਹਾਂ ਨਿਤਿਨ ਗਡਕਰੀ ਜੀ ਨੇ ਜਿੱਦਾਂ ਕਿਹਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਦੇ ਵਿੱਚ ਠੀਕ ਨਹੀਂ ਹੈਗੀ ਔਰ ਜਦ ਤੱਕ ਪੰਜਾਬ ਨੂੰ ਜਿਹੜਾ ਹੈਗਾ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਤਦ ਤੱਕ ਕੋਈ ਫੰਡ ਨਹੀਂ ਮਿਲੇਗਾ, ਤੇ ਉਸੇ ਬਾਰੇ ਕੀ?
ਦੇਖੋ, ਅੱਜ ਆਜ਼ਾਦੀ ਦਾ ਦਿਹਾੜਾ, ਵੈਸੇ ਮੇਰਾ ਸੋਚਦਾ ਨਹੀਂ ਵੀ ਆਪਾਂ ਨੂੰ ਇਸ ਵਿਸ਼ੇ 'ਤੇ ਗੱਲ ਕਰਨੀ ਚਾਹੀਦੀ ਆ, ਪਰ ਕਿਉਂਕਿ ਪੰਜਾਬ ਦਾ ਦੁਰਭਾਗ ਰਿਹਾ, ਇਹ ਝੂਠੇ ਲੋਕਾਂ ਨੇ ਝੂਠ ਬੋਲ ਬੋਲ ਕੇ ਪੰਜਾਬ ਦੀ ਜਨਤਾ ਨੂੰ ਲਗਾਤਾਰ ਠੱਗਦੇ ਆ ਰਹੇ ਨੇ। ਅਗਰ ਹਜ਼ਾਰਾਂ ਕਰੋੜਾਂ ਦੇ ਪ੍ਰੋਜੈਕਟ ਜਿਹਦੇ 'ਚ ਸਾਰਾ ਪੈਸਾ ਕੇਂਦਰ ਸਰਕਾਰ ਦਾ ਐਨ ਐਚ I product ਪ੍ਰੋਜੈਕਟਾਂ 'ਚ ਲੱਗ ਰਿਹਾ ਔਰ ਅਗਰ ਦੋ ਤਿੰਨ ਪ੍ਰੋਜੈਕਟ ਉਹ ਵਾਪਸ ਜਾ ਰਹੇ ਨੇ, ਔਰ ਫਿਰ ਐਨ ਐਚ I ਦੇ ਜਿਹੜੇ ਇੰਪਲਾਈਜ਼ ਨੇ, ਸਰਕਾਰੀ ਇੰਪਲਾਈਜ਼ ਨੇ, ਉਹਨਾਂ ਨਾਲ ਕੁੱਟਮਾਰ ਹੋ ਰਹੀ ਆ, ਤੇ ਕੌਣ ਸੁਰੱਖਿਆ ਕਰੇਗਾ ਉਹਨਾਂ ਦੀ? ਦੇਸ਼ ਕਿਵੇਂ ਬਚ ਪਾਏਗਾ? ਕਿਵੇਂ ਸਾਡਾ ਪੰਜਾਬ ਖੁਸ਼ਹਾਲ ਹੋਏਗਾ? ਅਗਰ ਗਡਕਰੀ ਜੀ ਨੇ ਕਿਹਾ ਤਾਂ ਨਿਤਿਨ ਗਡਕਰੀ ਜੀ ਇੱਕ ਬਹੁਤ ਸੁਲਝੇ ਹੋਏ ਪੋਲੀਟੀਸ਼ਨ ਨੇ, ਉਹ ਬ- ਇਹਨਾਂ ਗੱਲਾਂ ਤੋਂ ਬੜਾ ਸਾਈਡ 'ਤੇ ਹੋ ਕੇ ਚੱਲਣ ਵਾਲੇ ਨੇ, ਡਿਵੈਲਪਮੈਂਟ 'ਚ ਆਪਣਾ ਯੋਗਦਾਨ ਦੇਣ ਵਾਲੇ ਨੇ। ਅਗਰ ਉਹਨਾਂ ਨੇ ਦੁਖੀ ਮਨ ਨਾਲ ਇਹ ਗੱਲ ਕਹੀ ਹੈ ਤਾਂ ਬੜੀ ਮਹੱਤਵਪੂਰਨ ਗੱਲ ਆ। ਔਰ ਮੈਂ ਸੋਚਦਾ ਇਹ ਪੰਜਾਬ ਦੇ ਉੱਤੇ, ਪੰਜਾਬ ਵੈਸੇ ਮਹਿਮਾਨਬਾਜ਼ੀ ਦੇ ਲਈ ਮਸ਼ਹੂਰ ਆ, ਅਗਰ ਪੰਜਾਬ ਦੇ ਵਿੱਚ ਜਿਹੜੇ ਲੋਕ ਪੰਜਾਬ ਨੂੰ ਡਿਵੈਲਪ ਕਰਨ ਆਏ ਨੇ ਉਹਨਾਂ ਦੇ ਨਾਲ ਪੈਸਾ ਵੀ ਆਪਣਾ ਸੈਂਟਰ ਦਾ ਲੱਗ ਰਿਹਾ ਅਤੇ ਫਿਰ ਵੀ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋ ਰਿਹਾ, ਤਾਂ ਫਿਰ ਇਹਦੀ ਜਵਾਬਦੇਹੀ ਤਾਂ ਸਟੇਟ ਸਰਕਾਰ ਦੀ ਬਣਦੀ ਆ, ਉਹਨਾਂ ਨੂੰ ਇਹਦਾ ਜਵਾਬ ਦੇਣਾ ਚਾਹੀਦਾ।
ਜੀ, ਲਾਸਟ ਟਾਈਮ ਹੈ ਕਿ ਇਸ ਵਾਰ ਦੇਖਦੇ ਪਏ ਹਾਂ ਕਿ ਜਿਸ ਤਰ੍ਹਾਂ ਕਿ ਹੁਣ ਕੌਂਸਲਰ ਦੇ ਇਲੈਕਸ਼ਨ ਨੇੜੇ ਆਉਣ ਵਾਲੇ, ਉਸ ਤੋਂ ਪਹਿਲਾਂ ਦੇਖਿਆ ਗਿਆ ਕਿ ਬੀਜੇਪੀ ਨੇ ਇਸ ਵਾਰੀ ਸਾਰੇ ਆਪਣੇ ਯੂਥ ਔਰ ਵ- ਮੰਡਲ ਪ੍ਰਧਾਨਾਂ ਨੂੰ ਜਿਹੜਾ ਹੈਗਾ ਉਹ ਮੌਕਾ ਦਿੱਤਾ। ਲੱਗ ਰਿਹਾ ਕਿ ਇੱਕ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ, ਕਿਉਂਕਿ ਉਹਨਾਂ ਦੇ ਉਮੀਦ ਜਤਾਈ।
ਅਸੀਂ ਤਾਂ ਇੱਕ ਸਾਲ ਤੋਂ ਤਿਆਰ ਬੈਠੇ ਹਾਂ। ਇਹ ਡਰ ਰਹੇ ਨੇ, ਇਹ ਜਨਤਾ 'ਚ ਜਾਣ ਤੋਂ, ਜ਼ਮੀਨ ਤੋਂ ਇਸੇ ਕਰਕੇ ਡਰ ਰਹੇ ਨੇ ਕਿਉਂਕਿ ਉਹਨਾਂ ਨੂੰ ਡਰ ਇਸੇ ਗੱਲ ਦਾ ਬਈ ਜ਼ਮੀਨ ਥੱਲਿਓਂ ਖਿਸਕ ਰਹੀ ਆ, ਲੋਕਾਂ ਨਾਲ ਜੋ ਵਾਅਦੇ ਕੀਤੇ, ਜਿਹੜੇ ਝੂਠ ਬੋਲੇ, ਉਹ ਸਾਫ਼ ਉਜਾਗਰ ਹੋ ਰਹੇ ਨੇ। ਹੁਣ ਉਹ ਡਰ ਦੇ ਮਾਰੇ ਜਨਤਾ 'ਚ ਜਾਣ ਤੋਂ ਡਰ ਰਹੇ ਨੇ। ਤੁਸੀਂ ਦੇਖਿਆ ਪਿੱਛੇ ਇਲੈਕਸ਼ਨ ਹੋਏ, ਲੁਧਿਆਣੇ 'ਚੋਂ ਬੀਜੇਪੀ ਪਚਾਨਵੇਂ ਵਾਰਡਾਂ 'ਚੋਂ ਛਿਆਹਠ ਵਾਰਡਾਂ 'ਤੇ ਅਸੀਂ ਲੀਡ ਲਈ। ਉਹਦਾ ਬੜਾ ਸਿੱਧਾ ਸਿੱਧਾ ਮਤਲਬ ਆ ਵੀ ਉਹਨਾਂ ਨੂੰ ਪਤਾ ਵੀ ਇੱਥੇ ਬੀਜੇਪੀ ਦਾ ਮੇਅਰ ਲੁਧਿਆਣੇ 'ਚ ਆਉਣ ਵਾਲੇ ਸਮੇਂ 'ਚ ਬਣਨ ਵਾਲਾ, ਲੋਕ ਪਸੰਦ ਕਰ ਰਹੇ ਨੇ, ਲੋਕ ਉਹਨੂੰ ਲਗਾਵ ਦੇ ਵਿੱਚ ਅੱਗੇ ਲੈ ਕੇ ਜਾ ਰਹੇ ਨੇ ਅਤੇ ਇਸੇ ਹਾਲਾਤ ਦੇ ਵਿੱਚ ਉਹ ਚੁਣਾਵ ਕਰਾਉਣਾ ਹੀ ਨਹੀਂ ਚਾਹੁੰਦੇ, ਉਹ ਚੁਣਾਵਾਂ ਤੋਂ ਭੱਜ ਰਹੇ ਨੇ। ਇਹ ਹੋਰ ਵੱਡਾ ਧੱਕਾ ਪੰਜਾਬ ਦੀ ਜਨਤਾ ਦੇ ਨਾਲ ਹੋ ਰਿਹਾ ਵੀ ਉਹਨਾਂ ਦੇ ਜਿਹੜਾ ਡੈਮੋਕ੍ਰੇਸੀ ਦਾ ਹੱਕ ਆ, ਸੰਵਿਧਾਨਿਕ ਵੋਟ ਦੇਣ ਦਾ ਹੱਕ ਆ, ਆਪਣਾ ਨੁਮਾਇੰਦਾ ਚੁਣਨ ਦਾ ਹੱਕ ਆ, ਉਹ ਵੀ ਉਹਨਾਂ ਤੋਂ ਵਾਪਸ ਖੋਹ ਰਹੇ ਨੇ।
ਜੀ ਸੈਣੀ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਮਿਲਦਾ ਜਾ ਰਿਹਾ ਲੋਕਾਂ ਵੱਲੋਂ ਔਰ ਅੱਜ ਦੇ ਦਿਹਾੜੇ ਤੇ?
ਹੈਂ ਇਹ ਤੋਂ ਬਾਅਦ ਆਪਾਂ ਰਜੇਸ਼ ਨੂੰ ਰਜੇਸ਼ ਨਾਲ ਹੀ ਆ ਬਸ।
ਅੱਜ ਦੇ ਦਿਹਾੜੇ ਦੀ ਤਾਂ ਮੈਂ ਕਹਿੰਦਾ ਸਮੂਹ ਦੇਸ਼ ਵਾਸੀਆਂ ਨੂੰ ਖੁਸ਼ੀ ਹੈ ਅਤੇ ਮੈਂ ਸਮਝਦਾ ਵੀ ਖੁਸ਼ੀ ਦਾ ਹੁੰਗਾਰਾ ਪੂਰੇ ਦੇਸ਼ 'ਚ ਹੈ, ਪੂਰੇ ਸਟੇਟ 'ਚ ਹੈ ਅਤੇ ਸਾਡੇ ਏਰੀਏ 'ਚ ਵੀ ਹੈ ਅਤੇ ਅੱਜ ਵੱਧ ਚੜ੍ਹ ਕੇ ਲੋਕ ਸਾਡੇ ਇਸ ਪ੍ਰੋਗਰਾਮ 'ਚ, ਜਿਹੜਾ ਅਸੀਂ ਸੁਤੰਤਰਤਾ ਦਿਵਸ 'ਤੇ ਇੱਕ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਅਤੇ ਉਹਦੇ 'ਚ ਵੱਧ ਚੜ੍ਹ ਕੇ ਲੋਕ ਆ ਰਹੇ ਆ ਅਤੇ ਮੈਂ ਸਮਝਦਾ।
ਤੁਸੀਂ ਆਪਣੇ ਇਲਾਕਾ ਵਾਸੀਆਂ ਦੇ ਨਾਲ ਕੀ ਵਾ- ਅੱਜ ਦੇ ਦਿਨ ਪ੍ਰੋਮਿਸ ਕਰਦੇ ਹੋ, ਕਿਉਂਕਿ ਇਲਾਕੇ ਦੀ ਸੇਵਾ ਜਿਹੜੀ ਹੈਗੀ ਹੈ ਉਹ ਬੜੀ ਮੰਡਲ ਪ੍ਰਧਾਨ ਦੇ ਉੱਤੇ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਇਲਾਕਾ ਨਿਵਾਸੀ ਆ ਜਿਹੜੇ, ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਦਾ ਵੀ ਜਿਹੜਾ ਯੂਥ ਹੈ, ਯੂਥ ਨੂੰ ਆਪਣੇ ਇਤਿਹਾਸ ਬਾਰੇ ਦੱਸਿਆ ਜਾਵੇ, ਕਿਉਂਕਿ ਸਾਡਾ ਜਿਹੜਾ ਇਤਿਹਾਸ ਆ ਉਹ ਸ਼ਹੀਦਾਂ ਦੇ ਖੂਨ ਨਾਲ ਲਿਖਿਆ ਹੋਇਆ ਅਤੇ ਬਹੁਤ ਸ਼ਹੀਦ ਐਸੇ ਨੇ ਜਿਨ੍ਹਾਂ ਬਾ ਜਿਨ੍ਹਾਂ ਦਾ ਨਾਂ ਵੀ ਨਹੀਂ ਜਾਣਦੇ ਅਸੀਂ। ਅਤੇ ਮੈਂ ਸਮਝਦਾ ਵੀ ਬੱਚਿਆਂ ਨੂੰ ਉਹਦੇ ਬਾਰੇ ਸਿੱਖਿਆ ਦਿੱਤੀ ਜਾਵੇ, ਇਤਿਹਾਸ ਦੱਸਿਆ ਜਾਵੇ।
ਜਿਹੜਾ ਸੋਲਰ ਲਾਇਆ ਕਿੰਨੇ ਕਿਲੋ ਵਾਟ ਦਾ ਲੱਗਿਆ ਤੁਹਾਡੇ?
ਛੋਟੇ ਛੋਟੇ ਪ੍ਰੋਗਰਾਮ ਕਰਨ ਦਾ ਇੱਕ ਇਹ ਇੱਕ ਜ਼ਰੀਆ ਵੀ ਸਾਡੇ ਬੱਚਿਆਂ ਨੂੰ ਸਾਡਾ ਇਤਿਹਾਸ ਪਤਾ ਹੋਵੇ ਵੀ ਇਹ ਦੇਸ਼ ਆਜ਼ਾਦ ਕਰਨ ਲਈ ਕਿਹਨੇ ਕਿਹਨੇ ਸ਼ਹੀਦੀਆਂ ਦਿੱਤੀਆਂ।
ਕਿੰਨੇ 'ਚ ਲੱਗਿਆ, ਕਿੰਨੇ ਲੱਗਿਆ? ਜ਼ਿਆਦਾ ਟਾਈਮ ਹੋ ਗਿਆ ਲੱਗੇ ਨੂੰ?
ਚਾਰ ਸਾਲ ਹੋ ਗਏ।